ਬਿਤੇ ਦਿਨੀ ਪਿੰਡ ਰਿਹਾਨਾ ਜਟਾ ਵਿਖੇ ਸਲੂਨ ਤੇ ਭੰਨ ਤੋੜ ਕਰਨ ਵਾਲੇ ਹਥਿਆਰਾਂ ਨਾਲ ਲੈਸ ਹਮਲਾਵਰਾਂ ਵਿੱਚੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਰਾਬਲੇਪਿੰਡੀ ਪੁਲਿਸ ਨੇ ਅਹਿਮ ਸਫਲਤਾ ਹਾਸਲ ਕੀਤੀ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਸਬ ਇੰਸਪੈਕਟਰ ਮਨਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਚਾਰ ਅਣਪਛਾਤੇ ਅਤੇ ਚਾਰ ਬਾਈ ਨੇਮ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਸੀ ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਵਿੱਚ ਦੋ ਦੋਸ਼ੀ ਤੀਰਥਰਾਮ ਵਾਸੀ ਮਲਖਪੁਰ ਅਤੇ ਸਿਮਰਨ ਵਾਸੀ ਰਹਿਾਨਾ ਜੱਟਾ ਨੂੰ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਖਲਾਸਾ ਕੀਤਾ ਕਿ ਇਹਨਾਂ ਦੋਸ਼ੀਆਂ ਦੀ ਕੁਲਜੀਤ ਸਿੰਘ ਨਾਲ ਪੁਰਾਣੀ ਰੰਜਿਸ਼ ਸੀ। ਜਰਗੀ ਸਲੂਨ ਮਾਲਕ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਰੰਜਿਸ਼ ਨਹੀਂ ਸੀ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਬਾਕੀ ਦੋਸ਼ੀਆਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਹਾਂ ਜੀ ਸਰ ਕੀ ਮਾਮਲਾ ਕੀ ਜਿਹੜਾ ਇੱਕ ਅੱਜ ਪ੍ਰੈਸ ਕਾਨਫਰੰਸ ਕਰ ਰਹੇ? ਮਾਮਲੇ ਦਾ ਜੀ ਮਿਤੀ 1 ਸਤਬਰ ਨੂੰ ਪਿੰਡ ਰਹਿਾਨਾ ਜੱਟਾ ਸਲੂਨ ਤੇ ਇੱਕ ਅਣਪਛਾਤੇ ਬੰਦੇ ਵੱਲੋਂ ਹਮਲਾ ਕਰਕੇ ਦੁਕਾਨ ਦੀ ਭੰਨਤੋੜ ਕੀਤੀ ਸੀ। ਇਸ ਵਿੱਚ ਨਾਮ ਨੂੰ ਬੰਦੇ ਦੀ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਮਾਨਯੋਗ ਸੀਨੀਅਰ ਅਸਟਰਜੀਆਂ ਹਦਾਇਤਾਂ ਮੁਤਾਬਕ ਜਿਹੜੇ ਅਸੀਂ ਪੂਰੀ ਤਰ੍ਹਾਂ ਦੇ ਮਕਦਮਾ ਦਰਜ ਕਰਕੇ ਚਾਰ ਬੰਦਿਆਂ ਦੇ ਬਾਈਨਾਮ ਮਕਦਮਾ ਦਰਜ ਕੀਤਾ ਚਾਰ ਨਾਮ ਹੋ ਸੀ ਉਹਨਾਂ ਵਿੱਚੋਂ ਅਸੀਂ ਜਿਹੜੇ ਦੋ ਵਿਅਕਤੀ ਜਿਹੜੇ ਆ ਤੀਰਥਰਾਮ ਔਰ ਸਾਬੀ ਮਲਕਪੁਰ ਦਾ ਇੱਕ ਸਿਮਰਨਪਾਲ ਔਰ ਫਰੋਮੀ ਰਾਹੁਲ ਪਿੰਡੀ ਦਾ ਉਹਨੂੰ ਜਿਹੜਾ ਅਰੈਸਟ ਕਰ ਲਿਆ ਇਹਨਾਂ ਦੇ ਫਰਮੂਸ਼ਾਤ ਜਿਹੜੇ ਬਾਕੀ ਦੇ ਚਾਰ ਬੰਦੇ ਸੀ ਉਹ ਵੀ ਅਸੀਂ ਨਾਮਿਨੇਟ ਕਰ ਲਿਆ ਉਹ ਵੀ ਜਲਦੀ ਤੋਂ ਜਲਦੀ ਜਿਹੜੇ ਸੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਾਰੇ ਇਹਨਾਂ ਦੇ ਪਹਿਲਾਂ ਕੋਈ ਪਰਚੇ ਵਗੈਰਾ ਕੋਈ ਹਾਂਜੀ ਹੈਗੇ ਰੋਮੀ ਤੇ ਪੰਜ ਪਾਸੇ ਪਰਚੇ ਦਰਜ ਜੀ ਲੜਾਈ ਝੜੇ ਦੀ ਜਿਹੜੇ ਦੂਸਰੇ ਤੇ ਦੂਰ ਗੱਲ ਸਾਹਮਣੇ ਆਇਆ ਕੁਝ ਵੀ ਇੱਥੇ ਜਿਹੜਾ ਇਹਨਾਂ ਨੇ ਹਮਲਾ ਕੀਤਾ ਕੀ ਕਾਰਨ ਕੀ ਸੀ ਉਹ ਉਹਦੇ ਬਾਰੇ ਹੈ ਜੀ ਇਹਨਾਂ ਦੀ ਇੱਕ ਦੁਸ਼ਮਣੀ ਸੀ ਜੀ ਆਪਣੇ ਕੁਲਜੀਤ ਸਿੰਘ ਵਰਗ ਗੋਲੂ ਆ ਜੀ ਹੂੰ ਉਹ ਉਹ ਹੈਗਾ ਜੀ ਇਹਨਾਂ ਨੇ ਚਟਾ ਦਈਏ ਇਹ ਇਹਦੀ ਉਹਨਾਂ ਨਾਲ ਦੁਸ਼ਮਣੀ ਸੀ ਉਹਨੂੰ ਕੁੱਟਣ ਗਿਆ ਸੀ ਨਾ ਅਗੇ ਦੀ ਦੁਕਾਨ ਵਾਲੇ ਨਾਲ ਕੋਈ ਦਸ਼ਮਣੀ ਸੀ ਉਹ ਅੰਦਰ ਵੜਨ ਕਰਕੇ ਉਹਨਾਂ ਦੁਕਾਨ ਦੀ ਭੰਤੜ ਕੀਤੀ ਤੇ ਉਹਦੀ ਵੀ ਕੁੱਟਮਾਰ ਕੀਤੀ ਜਿਹੜਾ ਜਿਹੜਾ ਕਲਜੀਤ ਆ ਉਹ ਵੀ ਸਾਡੇ ਕਿਸੇ ਮਕਦਮੇ ਵਿੱਚ ਇੱਕ ਮਕਦਮੇ ਲੜਿੰਦਾ ਵਾ ਇਸ ਕਰਕੇ ਉਹ ਵੀ ਘਰੋਂ ਫਰਾਰ ਆ ਉਹਨੇ ਸਾਨੂੰ ਅਜੇ ਤਾਈਂ ਉਹਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਕਿਉਂਕਿ ਉੱਤੇ ਮਕਦਮਾ ਦਰਜ ਹੋਣ ਕਰਕੇ ਉਹ ਵੀ ਸਾਹਮਣੇ ਨਹੀਂ ਆਇਆ ਕਿ ਕਿੰਨੇ ਲੋਕਾਂ ਦੀ ਹੁਣ ਗ੍ਰਿਫਤਾਰੀ ਪੈ ਗਈ ਹੈ ਇਹਦੇ ਵਿੱਚ ਦੋ ਦੋ ਬੰਦੇ ਰਿਸਕ ਕਰ ਲਏ ਬਾਕੀਆਂ ਦੀ ਪਾਲ ਜਾਰੀ ਹੈ ਕਿ ਹੁਣ ਤੱਕ ਵੀ ਜਾਂਚ ਦੇ ਵਿੱਚ ਇਹਨਾਂ ਨੇ ਦੱਸਿਆ ਕੁਝ ਵੀ ਕੀ ਪੁਰਾਣੀ ਰੰਜਿਸ਼ ਕਰਮ ਸਾਰੇ ਰੰਜਿਸ਼ ਕਰ ਦਿੱਤਾ ਗਿਆ ਹੈ ਇਹਨਾਂ ਦੇ ਕੁਲਜੀਤ ਨਾਲ ਝਗੜਾ ਸੀ ਦੁਕਾਨ ਵਾਲੇ ਨਾਲ ਕੋਈ ਉਹਦੇ ਉਹ ਉੱਥੇ ਦੁਕਾਨ 'ਚ ਬੜਿਆ ਕਰਕੇ ਨੇ ਉਹਨਾਂ ਦੇ ਹਮਲਾ ਕੀਤਾ ਸੀ ਕੀ ਸਰ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਅਗਲੀ ਇਹਨਾਂ ਨੂੰ ਅਸੀਂ ਹੁਣ ਜਿਹੜੇ ਇਹਨਾਂ ਨੂੰ ਹੁਣ ਜੇਲ੍ਹ ਛੱਡ ਕੇ ਤੇ ਬਾਕੀ ਦੂਸਿਆਂ ਦੀ ਭਾਲ ਕਰਾਂਗੇ ਜਲਦੀ ਜਲਦੀ ਉਹਨਾਂ ਦੇ ਘਰਾਂ ਟਿਕਾਣੇ ਘਰਾਂ ਤੋਂ ਭੱਜੇ ਹੋਏ ਸੀ ਘਰਾਂ ਦੇ ਰੀਡ ਕੀਤੇ ਆ ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆਂ ਅਸੀਂ ਇਲਾਕਾ ਵਾਸੀ ਨੂੰ ਇਹ ਅਪੀਲ ਕਰਨੇ ਚਾਹੁੰਦੇ ਆਂ ਵੀ ਇਹ ਜਿਹੜੇ ਗੁੰਡਾ ਅੰਸਰ ਆ ਇਹਨਾਂ ਦਾ ਜਦੋਂ ਕੋਈ ਮਾੜਾ-ਮੁੰਡਾ ਤਲਾਹ ਮਿਲਦੀ ਆ ਤੇ ਸਾਨੂੰ ਸੂਚਿਤ ਕੀਤਾ ਜਾਵੇ ਤਾਂ ਕਿ ਜਿਹ Thank mm -hmm.